ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਝੋਨੇ ਅਜੇ ਆਪਣੇ ਪੱਕੇ ਨਹੀਂ, ਪਰ DAP ਦੀ ਜਿਹੜੀ ਮਾਰੋ ਮਾਰ ਚੱਲ ਰਹੀ ਆ। ਲਗਭਗ ਜੇਕਰ ਆਪਾਂ ਗੱਲ ਕਰੀਏ ਤਾਂ ਡੇਢ ਮਹੀਨਾ ਅਜੇ ਕਣਕ ਦੀ ਬਿਜਾਈ ਦੇ ਵਿੱਚ ਪਿਆ ਹੈ, ਪਰ ਮਾਰਕੀਟ ਦੇ ਵਿੱਚ ਜਿਹੜੀ DAP ਦੀ ਸ਼ਾਰਟੇਜ ਹੁਣ ਤੋਂ ਹੀ ਆ ਚੁੱਕੀ ਆ। ਤਾਂ ਆਪਾਂ ਕਹੀਏ ਕਿ ਕਿਸਾਨ ਵੀਰ ਇੱਕ ਇੱਧਰ ਉੱਧਰ ਇੱਕ ਦੂਜੇ ਦੇ ਰਿਸ਼ਤੇਦਾਰਾਂ ਤੱਕ ਵੀ ਆਪਾਂ ਫੋਨ ਕਰ ਰਹੇ ਵੀ ਸਾਨੂੰ ਸਾਡੇ ਵਾਸਤੇ DAP ਲੈ ਕੇ ਰੱਖ ਲਈ, ਜੇ ਤੈਨੂੰ ਮਿਲਦੀ ਕਿਤੇ ਨਜ਼ਰ ਆਉਂਦੀ ਆ। ਤਾਂ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ DAP ਦਾ ਬਦਲ ਇੱਕ ਖਾਦ ਦੱਸਾਂਗੇ, ਜਿਹੜਾ DAP ਨਾਲ ਤੁਹਾਨੂੰ ਝਾੜ ਵੀ ਉਹਦਾ ਤੁਹਾਨੂੰ ਵੱਧ ਦੇਖਣ ਨੂੰ ਕਣਕ ਦਾ ਮਿਲੂਗਾ। ਉਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਨੀ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਤਾਂ ਕਿ ਕਿਸੇ ਵੀ ਕਿਸਾਨ ਨੂੰ ਜੇਕਰ DAP ਨਹੀਂ ਮਿਲਦੀ ਤਾਂ ਉਹ ਇਹ ਖਾਦ ਵਰਤ ਸਕਦਾ, ਲੈ ਸਕਦਾ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਜੇ ਆਪਣੇ ਕਿਸਾਨ ਵੀਰੋ ਜੇਕਰ DAP ਦੀ ਗੱਲ ਕਰੀਏ, ਵੈਸੇ ਤਾਂ ਕਿਸਾਨ ਵੀਰੋ ਹਜੇ ਕਾਹਲੀ ਆ, ਕਿਉਂਕਿ ਅਜੇ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਡੇਢ ਮਹੀਨਾ, ਕਈ ਕਿਸਾਨ ਵੀਰਾਂ ਦਾ ਜਿਹੜੇ ਲੇਟ ਝੋਨੇ ਲੱਗੇ 2 ਮਹੀਨਿਆਂ ਤੱਕ ਕਣਕ ਦੀ ਬਿਜਾਈ ਕਰਨੀ ਆ। ਲਗਭਗ ਨਵੰਬਰ ਦੇ ਅਕਤੂਬਰ ਦੇ 24 25 ਅਕਤੂਬਰ ਤੋਂ ਜਿਹੜੀ ਆ ਕਣਕਾਂ ਦੀ ਬਿਜਾਈ ਸਟਾਰਟ ਹੋ ਜਾਂਦੀ, ਜਿਹੜੀਆਂ DBW ਅਗੇਤੀਆਂ ਕਿਸਮਾਂ ਹੁੰਦੀਆਂ। ਉਸ ਤੋਂ ਬਾਅਦ ਲਗਭਗ ਜ਼ਿਆਦਾ ਜਿਹੜੀ ਬਿਜਾਈ ਹੁੰਦੀ ਆ ਜਿਹੜੀ ਨਵੰਬਰ 10 ਕੁ ਦੇ ਲਾਗੇ ਸਟਾਰਟ ਹੋ ਜਾਂਦੀ ਆ ਪੂਰੇ ਜ਼ੋਰ 'ਤੇ, ਜਦੋਂ ਸੀਜ਼ਨ ਹੁੰਦਾ ਕਣਕ ਦੀ ਬਿਜਾਈ ਦਾ। ਤਾਂ ਕਾਫੀ ਅਜੇ ਸਮਾਂ ਪਿਆ, ਕਿਉਂਕਿ ਕਿਸਾਨ ਵੀਰ ਜਦੋਂ ਆਪਾਂ ਕਾਹਲੇ ਪੈ ਜਾਂਦੇ ਹਾਂ, ਉਹਦੇ ਕਰਕੇ ਜਿਹੜੀ ਮਾਰਕੀਟ 'ਚ ਹਰ ਇੱਕ ਸ਼ੋਰਟੇਜ ਆ ਜਾਂਦੀ ਆ। ਅਤੇ ਇਹਦਾ ਫਾਇਦਾ ਜਿਹੜੇ ਆਪਣੇ ਕਾਹਲੇ ਪੈਣ ਦਾ ਫਾਇਦਾ ਜਿਹੜਾ ਬਿਜ਼ਨਸਮੈਨ ਹੁੰਦੇ ਉਹ ਉਠਾਉਂਦੇ ਆ। ਉਹਨਾਂ ਨੂੰ ਪਤਾ ਕਿ ਹੁਣ ਕਿਸਾਨ ਵੀਰ ਕਾਹਲੇ ਪਏ, ਉੱਥੇ ਇਹ ਕਿਸਾਨ ਇਹ ਆਪਣੇ ਦਿਮਾਗ ਨਾਲ ਖੇਡ ਕੇ ਅਤੇ ਬਿਜ਼ਨਸ ਕਰਦੇ ਆ, ਅਤੇ ਆਪਣੇ ਜਿਹੜੇ ਕਿਸਾਨ ਵੀਰ ਭੋਲੇ ਭਾਲੇ ਇਹਨਾਂ ਚੱਕਰਾਂ 'ਚ ਆਪਾਂ ਫਸ ਜਾਂਦੇ ਹਾਂ। ਫਸਦੇ ਇਸ ਵਾਸਤੇ ਆ ਕਿ ਕਈ ਵਾਰ ਆਪਾਂ ਨੂੰ ਉਹ ਚੀਜ਼ ਮਿਲਦੀ ਨਹੀਂ, ਫਿਰ ਉਸੇ ਚੱਕਰ ਦੇ ਵਿੱਚ ਅਗਲੇ ਸਾਲ ਆਪਾਂ ਕਾਹਲੇ ਪੈ ਜਾਂਦੇ, ਯਾਰ ਪਿਛਲੇ ਸਾਲ ਆਪਾਂ ਨੂੰ DAP ਮਿਲੀ ਨਹੀਂ ਸੀ, ਆਪਾਂ ਨੂੰ ਹੋਰ ਖਾਦ ਵਰਤ ਕੇ ਤਾਂ ਆਪਣੀ ਕਣਕ ਦੀ ਬਿਜਾਈ ਕਰਨੀ ਪਈ, ਜਾਂ ਫਿਰ ਸਾਨੂੰ ਉਹ ਵੀ ਕੋਈ ਖਾਦ ਨਹੀਂ ਮਿਲੀ। ਅਸੀਂ ਕਈਆਂ ਤਾਂ ਜਿਹੜੀ ਸਿੰਗਲ ਸੁਪਰ ਫਾਸਫੇਟ ਉਹਦੇ ਨਾਲ ਵੀ ਆਪਣਾ ਟਾਈਮ ਪਾਸ ਕੀਤਾ ਸੀ ਬਿਜਾਈ ਕਰਕੇ। ਤਾਂ ਹੁਣ ਕਿਸਾਨੋਂ ਆਪਾਂ ਗੱਲ ਕਰਦੇ ਹਾਂ ਤੁਹਾਨੂੰ ਜਿਹੜੀ ਜੇਕਰ ਤੁਹਾਨੂੰ ਕਿਸੇ ਕਾਰਨ ਵੀ DAP ਖਾਦ ਨਹੀਂ ਮਿਲਦੀ ਤਾਂ ਉਹਦੇ ਵਾਸਤੇ ਆਪਾਂ ਕਿਹੜੀ ਖਾਦ ਜੇਕਰ ਆਪਾਂ ਨੂੰ ਮਿਲਦੀ ਤਾਂ ਆਪਾਂ ਲੈ ਕੇ ਰੱਖ ਸਕਦੇ ਹਾਂ। ਤਾਂ ਕਿਸਾਨ ਵੀਰੋ, ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਖਾਦਾਂ ਆਉਂਦੀਆਂ, ਜਿਵੇਂ 16 16 ਆਉਂਦੀ ਆ, ਜਾਂ ਫਿਰ ਜਿਹੜੇ ਆਪਣੀ ਕਹਿ ਦਿੰਦੇ NPK ਦੇ ਵਿੱਚ ਆ ਜਾਂਦੀ 16 16, 20 20 ਵੀ ਆ ਜਾਂਦੀ ਆ, ਜਾਂ ਫਿਰ ਜਿਹੜੀ 12 32 16 ਆਉਂਦੀ ਆ। ਉਹਦੇ ਵਿੱਚ 12% ਹੁੰਦੀ ਆ ਨਾਈਟ੍ਰੋਜਨ ਅਤੇ 32% ਫਾਸਫੋਰਸ, ਯਾਨੀ ਕਿ ਡਾਈ ਆਪਾਂ ਜਿਹਨੂੰ ਕਹਿ ਦਿੰਦੇ, ਅਤੇ 16% ਉਹਦੇ ਵਿੱਚ ਪੋਟਾਸ਼ ਆਉਂਦੀ ਆ।
ਹੁਣ ਕਿਸਾਨ ਵੀਰੋ, ਜਿਹੜੀ ਆਪਣੀ ਆਉਂਦੀ ਆ DAP, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ 18% ਨਾਈਟ੍ਰੋਜਨ ਹੁੰਦੀ ਅਤੇ 46% ਹੁੰਦੀ। ਇਹਦੇ 'ਚ ਹੈਗੀ ਆ ਡਾਈ, ਜਿਵੇਂ ਆਪਾਂ ਸਿੱਧਾ ਤੁਹਾਨੂੰ ਪੰਜਾਬੀ ਸਮਝਾਈਏ ਕਿ ਉਹਦੇ 'ਚ ਡਾਈ ਹੈਗੀ ਹੈ 46%, ਜਿਹਨੂੰ ਆਪਾਂ DAP ਕਹਿ ਦਿੰਦੇ ਹਾਂ। ਇਹਦੇ ਵਿੱਚ ਜਿਹੜੀ 12 32 16 ਆਉਂਦੀ, ਇਹਦੇ ਵਿੱਚ 32% ਆ। ਤਾਂ ਕੋਈ ਜ਼ਿਆਦਾ ਫਰਕ ਨਹੀਂ ਕਿਸਾਨਾਂ ਨੂੰ, 16% ਦਾ ਸਿਰਫ ਫਰਕ ਆ। ਉਹਦੇ ਕਰਕੇ ਕਿਸਾਨ ਵੀਰ ਇੱਕ ਤਾਂ ਕਈ ਵਾਰ ਆਪਾਂ ਨੂੰ 2-2 ਹਜ਼ਾਰ, 25-2500 ਤੱਕ ਰੁਪਈਆ ਜਿਹੜਾ ਕਿਸਾਨ ਵੀਰ ਪੇ ਕਰਦੇ ਅਤੇ ਫਿਰ ਜਾ ਕੇ DAP ਮਿਲਦੀ ਆ। ਤਾਂ ਇਹਦੇ ਵਿੱਚ ਕਿਸਾਨ ਵੀਰੋ ਨਾਲ ਆਪਾਂ ਨੂੰ ਪੋਟਾਸ਼ ਵੀ ਮਿਲਦੀ ਆ। ਤਾਂ ਤੁਸੀਂ ਇੱਕ ਥਾਂ 'ਤੇ DAP ਵਰਤ ਕੇ ਦੇਖ ਲਓ, ਦੂਜੀ ਜਗ੍ਹਾ 'ਤੇ, ਕਿਉਂਕਿ ਪਿਛਲੀ ਵਾਰ ਆਪਾਂ ਟਰਾਇਲ ਕੀਤਾ ਸੀ ਇੱਕ ਕਿੱਲੇ 'ਤੇ, ਅਤੇ ਜਿਹੜਾ ਆਪਣਾ 12 32 16 ਵਾਲਾ ਉਹਦੇ ਵਿੱਚ ਆਪਾਂ ਨੂੰ ਜਿਹੜਾ ਝਾੜ ਦਾ ਫਰਕ ਦੂਜੇ ਨਾਲੋਂ ਦੇਖਣ ਨੂੰ ਮਿਲਿਆ ਸੀ। ਉਹਦੇ 'ਤੇ ਕਿਉਂ ਝਾੜ ਦਾ ਫਰਕ ਪੈਂਦਾ? ਤਾਂ ਇੱਥੇ ਜਿਵੇਂ ਮੰਨ ਲਓ ਇਹਦੇ ਵਿੱਚ ਕਿਸਾਨ ਵੀਰੋ ਸਿਰਫ ਆਪਾਂ ਨਾਈਟ੍ਰੋਜਨ ਅਤੇ ਫਾਸਫੋਰਸ ਤੱਤ ਮਿਲਣਾ, ਉਹਦੇ ਵਿੱਚ ਆਪਾਂ ਨੂੰ ਕੁਛ ਨਾਈਟ੍ਰੋਜਨ ਮਿਲ ਜਾਣੀ ਆ, ਫਾਸਫੋਰਸ ਵੀ ਮਿਲ ਜਾਣਾ ਅਤੇ ਉਹਦੇ ਨਾਲ ਨਾਲ ਪੋਟਾਸ਼ ਵੀ ਮਿਲ ਜਾਣਾ। ਤਾਂ ਪੋਟਾਸ਼ ਦਾ ਆਪਾਂ ਨੂੰ ਪਤਾ ਹੀ ਆ ਕਿਸਾਨ ਵੀਰਾਂ ਨੂੰ ਕਿ ਕਿੱਡਾ ਵੱਡਾ ਸਭ ਰੋਲ ਹੁੰਦਾ ਹੈ ਆਪਣੀ ਫਸਲ ਦੇ ਝਾੜ ਦੇ ਵਿੱਚ। ਆਪਣਾ ਸ਼ੁਰੂਆਤੀ ਦਿਨਾਂ 'ਚ ਜੇਕਰ ਪੋਟਾਸ਼ ਆਪਾਂ ਕਣਕ ਨੂੰ ਪੈ ਜਾਂਦੀ ਆ ਤਾਂ ਜਿਹੜਾ ਕਣਕ ਦਾ ਤਣਾ ਮਜ਼ਬੂਤ ਹੋਵੇਗਾ, ਅੱਗੇ ਜਾ ਕੇ ਜਿਹੜੀਆਂ ਫਸਲ ਨੂੰ ਬਿਮਾਰੀਆਂ ਘੱਟ ਲੱਗਣਗੀਆਂ ਅਤੇ ਜਿਹੜੀ ਲਾਸਟ 'ਤੇ ਆਪਣਾ ਜਦੋਂ ਦਾਣਾ ਪੈਂਦਾ ਉਸ ਟਾਈਮ ਜਿਹੜਾ ਫੋਕ ਬਣਦਾ ਜਾਂ ਫਿਰ ਦਾਣਾ ਦਾ ਸਾਈਜ਼ ਬਣਦਾ, ਦਾਣੇ ਦਾ ਸਾਈਜ਼ ਚੰਗਾ ਬਣੂਗਾ, ਬੱਲੀਆਂ 'ਚ ਦਾਣਿਆਂ ਦੀ ਗਿਣਤੀ ਵੱਧ ਪਊਗੀ। ਤਾਂ ਲਗਭਗ ਪੋਟਾਸ਼ ਬਾਰੇ ਸਾਰੇ ਕਿਸਾਨ ਵੀਰ ਜਾਣਦੇ ਕਿ ਪੋਟਾਸ਼ ਦਾ ਕਿੰਨਾ ਮਹੱਤਵਪੂਰਨ ਰੋਲ ਹੁੰਦਾ। ਤਾਂ ਜਿਹੜੀ ਆਪਾਂ ਜੇਕਰ ਤਾਂ ਤੁਹਾਨੂੰ DAP ਮਿਲਦੀ ਚਲੋ ਠੀਕ ਆ, ਜੇਕਰ ਤੁਹਾਨੂੰ DAP ਨਹੀਂ ਮਿਲ ਰਹੀ ਤਾਂ ਤੁਸੀਂ 12 32 16 ਲੈ ਕੇ ਆਪਣੀ ਰੱਖ ਸਕਦੇ ਜੇ। ਇੱਕ ਤਾਂ ਟੈਨਸ਼ਨ ਮੁੱਕ ਜੂਗੀ, ਦੂਜੇ ਨੰਬਰ 'ਤੇ ਤੁਹਾਨੂੰ ਜਿਹੜਾ ਝਾੜ ਦੇ ਵਿੱਚ ਵੱਧ ਫਰਕ ਦੇਖਣ ਨੂੰ ਮਿਲੂਗਾ। ਹੁਣ ਇੱਥੇ ਕਿਸਾਨ ਵੀਰ ਕਹਿਣਗੇ ਬਈ ਉਹਦੇ ਵਿੱਚ 46% ਅਤੇ ਇੱਥੇ ਤਾਂ 32%, ਤਾਂ 16% ਅਸੀਂ ਕਿੱਥੋਂ ਪੂਰੀ ਕਰਾਂਗੇ, DAP ਸਾਡੀ ਘੱਟ ਜੂਗੀ, ਫਾਸਫੋਰਸ ਤੱਤ ਜਿਹੜਾ ਘੱਟ ਮਿਲੂਗਾ। ਤਾਂ ਉਹਦੇ ਵਾਸਤੇ ਕਿਸਾਨ ਵੀਰ ਤੁਸੀਂ ਜੇਕਰ ਤੁਸੀਂ 50 ਇੱਕ ਗੱਟਾ ਪਾਉਂਦੇ ਜੇ ਖੇਤ ਦੇ ਵਿੱਚ ਤਾਂ ਉਹ 'ਤੇ ਤੁਸੀਂ 10 ਕਿਲੋ ਉਹ ਵਧਾ ਕੇ ਪਾ ਲਓ। ਹਾਲਾਂਕਿ ਇਹਦਾ ਤੁਹਾਨੂੰ ਥੋੜ੍ਹਾ ਰੇਟ ਜ਼ਰੂਰ ਮਹਿੰਗਾ ਪੈ ਜੂ। ਹੁਣ ਜਿਹੜੀ DAP ਇਹਦਾ ਰੇਟ ਲਗਭਗ 1350 ਰੁਪਈਆ ਮਿਲਦਾ, ਜਿਹੜਾ ਬਿਲਕੁਲ ਜਾਇਜ਼ ਰੇਟ 'ਤੇ ਜੇਕਰ ਮਿਲੇ ਤਾਂ। ਵੈਸੇ ਆਪਾਂ ਨੂੰ ਲੱਗਦਾ ਨਹੀਂ ਜਿੱਡੀ ਸ਼ੋਰਟੇਜ ਕਿਸਾਨ ਵੀਰਾਂ ਨੇ ਹੁਣ ਆਪਣੀ ਹੋ ਚੁੱਕੀ ਹੈ ਕਿ ਆਪਾਂ ਨੂੰ 1350 ਦੇ ਵਿੱਚ ਮਿਲੂ, ਸੁਸਾਇਟੀ 'ਚ ਜ਼ਰੂਰ ਮਿਲ ਸਕਦਾ। ਬਾਕੀ ਜਿਹੜਾ ਬਾਹਰਲੀ ਮਾਰਕੀਟ ਦੇ ਵਿੱਚ, ਖੁੱਲ੍ਹੀ ਮਾਰਕੀਟ 'ਚ ਜੋ ਆਪਾਂ ਨੂੰ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ 1350 'ਚ ਗੱਟਾ ਮਿਲੂਗਾ। ਆਪਾਂ ਨੂੰ ਇਹੀ ਗੱਟੇ ਮਿਲਣੇ ਆ 1500, 1600, ਵੱਧ ਤੋਂ ਵੱਧ 2000, 2500 ਤੱਕ ਵੀ ਮਿਲਣੇ ਆ। ਕਿਸਾਨ ਵੀਰਾਂ ਲੈਣੇ ਵੀ ਆ ਅਤੇ ਨਾਲ ਜਿਹੜੇ ਆਪਾਂ 400-500 ਰੁਪਏ ਦਾ ਆਪਾਂ ਨੂੰ ਪੈਕਟ ਮਿਲ ਜਾਂਦਾ, ਉਹਦਾ ਆਪਾਂ ਖਰਚਾ ਨਹੀਂ ਉਸ ਚੀਜ਼ ਦਾ ਗਿਣਦੇ। ਕਿਉਂਕਿ ਇਹ ਤੁਸੀਂ ਦੇਖੋ ਨਾ, ਜੇ ਆਪਾਂ DAP ਲੈਂਦੇ ਹਾਂ, ਮੰਨ ਲਓ ਤੁਸੀਂ 1350 ਦੀ DAP ਲੈ ਲੈਂਦੇ ਆ, ਉਹਦੇ ਨਾਲ ਆਪਾਂ ਨੂੰ 3-4 ਰੁਪਏ ਦੇ ਜਿਹੜੀ ਆਪਾਂ ਨੂੰ ਨੈਨੋ ਯੂਰੀਆ ਦੇ ਦਿੰਦੇ ਆ ਜਾਂ ਫਿਰ DAP ਦੇ ਦਿੰਦੇ ਨੈਨੋ, ਜਾਂ ਫਿਰ ਹੋਰ ਕਈ ਵਾਰ ਆਪਾਂ ਨੂੰ ਇਹ ਮਾਈਕਰੋਇਜ਼ਾ ਜਾਂ ਫਿਰ ਉਹ ਕਈ ਗਰੋਥ ਪ੍ਰਮੋਟਰ ਵੱਖੋ ਵੱਖਰੇ ਜਿਹੜੇ ਦੁਕਾਨਦਾਰ ਕੋਈ ਨਾ ਕੋਈ ਚੀਜ਼ ਨਾਲ ਕੱਢ ਦਿੰਦੇ 300-400 ਰੁਪਏ ਦੀ।
ਤਾਂ ਜੇਕਰ 1350 ਤੁਹਾਨੂੰ ਉਹ ਗੱਟਾ ਦੇ ਵੀ ਰਹੇ ਅਤੇ ਨਾਲ 300-400 ਦਾ ਤੁਹਾਨੂੰ ਉਹ ਮਿਲ ਗਿਆ, ਤਾਂ ਤੁਹਾਨੂੰ ਯਾਨੀ ਕਿ 1700-1800 ਰੁਪਏ ਦਾ ਤੁਹਾਨੂੰ DAP ਪੈ ਗਿਆ। ਤਾਂ ਉਹਦੇ ਬਰਾਬਰ ਜੇਕਰ ਆਪਾਂ 12 32 16 ਲੈ ਲੈਂਦੇ, ਉਹ ਆਪਾਂ ਨੂੰ ਪਊਗਾ 400, ਯਾਨੀ ਕਿ 1450 ਰੁਪਏ ਦੇ ਇੱਥੇ ਕੁ ਆ ਜਾਂਦਾ। ਥੋੜ੍ਹਾ ਬਹੁਤ ਵੱਧ ਘੱਟ ਹੋ ਸਕਦਾ, ਲਗਭਗ ਇੱਕ 400 1470 ਕੁ ਰੁਪਏ ਦਾ ਮੈਨੂੰ ਮੇਰੇ ਖਿਆਲ ਇੱਥੇ ਕੁ ਰੇਟ ਆ ਇਸ ਟਾਈਮ। ਤਾਂ ਹੋ ਸਕਦਾ ਕਿਸੇ ਜਗ੍ਹਾ 'ਤੇ ਵੱਧ ਘੱਟ ਵੀ ਹੋ ਸਕਦਾ। ਤਾਂ ਲਗਭਗ ਆਪਾਂ ਨੂੰ ਸੇਮ ਰੇਟ ਹੀ ਪੈ ਜਾਣੀ। ਜੇਕਰ ਆਪਾਂ 10 ਕਿਲੋ ਵੱਧ ਵੀ ਪਾ ਲੈਂਦੇ ਹਾਂ ਤਾਂ ਸੇਮ ਰੇਟ ਹੀ ਪੈ ਜਾਣੀ, ਆਪਾਂ ਰੇਟ ਸੇਮ ਹੀ ਪੈ ਜਾਂਦਾ। ਅਤੇ ਦੂਜੇ ਨੰਬਰ 'ਤੇ ਫਾਇਦਾ ਆਪਾਂ ਨੂੰ ਉਹਦਾ 5-7 ਮਣ ਆਪਣਾ ਝਾੜ DAP ਨਾਲ ਤੁਸੀਂ ਪਾ ਕੇ ਇੱਕ ਕਿੱਲੇ ਦੇਖ ਲਿਓ, ਤੁਹਾਡਾ ਵੱਧ ਝਾੜ ਆਊਗਾ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਪੋਟਾਸ਼ ਆਪਾਂ ਸ਼ੁਰੂ 'ਚ ਹੀ ਪੈ ਜਾਣੀ ਆ। ਬਾਕੀ ਇਹਦੇ ਵਿੱਚ ਪਾਉਣ ਦੀ ਦਿੱਕਤ ਕੋਈ ਨਹੀਂ, ਜਿੱਦਾਂ ਦੀ DAP ਹੁੰਦੀ ਉੱਦਾਂ ਦੀ ਜਿਹੜੀ 12 32 16 ਹੁੰਦੀ ਆ, ਅਤੇ ਇਹ ਵੀ ਵਧੀਆ ਡਰਿਲ ਹੋ ਜਾਂਦੀ ਅਤੇ ਉਹ ਵੀ ਉਸੇ ਤਰੀਕੇ ਡਰਿਲ ਹੁੰਦੀ ਆ। ਇਹਦੇ ਵਿੱਚ ਆਪਾਂ ਨੂੰ ਇਹ ਨਹੀਂ ਕਿ ਉਹ ਡਰਿਲ ਨਾ ਹੋਊਗੀ, ਪੋਟਾਸ਼ ਆ ਤਾਂ ਸੇਮ ਹੀ ਦਾਣੇਦਾਰ ਉਹ ਹੈਗੀ, ਸੇਮ ਦਾਣੇਦਾਰ ਉਹ ਹੁੰਦੀ ਆ। ਤਾਂ ਇਹਦੇ ਵਿੱਚ ਆਪਾਂ ਨੂੰ ਰੇਟ ਵੀ ਸੇਮ ਪਊਗਾ। ਹਾਲਾਂਕਿ ਜਿਹੜੇ ਕਿਸਾਨ ਵੀਰ ਯਾਨੀ ਕਿ ਸੁਸਾਇਟੀ ਤੋਂ ਲੈਂਦੇ ਆ, ਉੱਥੇ ਰੇਟ ਜਾਇਜ਼ ਮਿਲਦਾ ਅਤੇ ਨਾਲ ਆਪਾਂ ਨੂੰ ਉੱਥੇ ਵੈਸੇ ਸੁਸਾਇਟੀਆਂ 'ਚ ਵੀ ਹੁਣ ਕਿਸਾਨ ਵੀਰ ਕਹਿ ਰਿਹਾ ਕਿ ਸਾਨੂੰ ਕੋਈ ਨਾ ਕੋਈ ਪੈਕਟ ਜਿਹਾ ਦੇ ਰਿਹਾ, ਮੇਰੇ ਖਿਆਲ ਨਾਲ ਨੈਨੋ ਯੂਰੀਆ ਮਿਲਦੀ। ਜਿਹੜੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਜੇਕਰ ਤੁਸੀਂ ਲਈ ਆ DAP ਤਾਂ ਤੁਹਾਨੂੰ ਕਿਹੜੀ ਕਿਹੜੀ ਚੀਜ਼ ਨਾਲ ਮਿਲਦੀ ਆ। ਤਾਂ 300-400 ਰੁਪਏ ਦਾ ਵੱਟਾ ਦਾ ਜਿਹੜੀ ਚੇਪੀ ਆ ਉਹ ਲੱਗਣੀ ਲੱਗਣੀ ਆ। ਅਤੇ ਇਹਦੇ ਨਾਲ ਚੰਗਾ ਜੇਕਰ ਤੁਹਾਨੂੰ 12 32 16 ਮਿਲ ਰਹੀ ਆ ਤਾਂ ਚੁੱਪ ਕਰਕੇ ਤੁਸੀਂ ਲੈ ਲਿਓ ਅਤੇ ਉਸੇ ਹਿਸਾਬ ਨਾਲ ਲਿਓ ਕਿ ਤੁਸੀਂ ਜਿੱਥੇ DAP ਆਪਾਂ 50 ਕਿਲੋ ਪਾਉਣੇ ਆ, ਉੱਥੇ ਤੁਸੀਂ 60 ਕਿਲੋ ਪਾਉਣੀ ਆ, ਤਾਂ ਤੁਹਾਨੂੰ ਉਹਦੇ ਨਾਲੋਂ ਵਧੀਆ ਅਤੇ ਚੰਗੇ ਰਿਜ਼ਲਟ ਮਿਲਣਗੇ। ਸੋ ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।